ਕਰਨਾ ਗੱਲ ਮੈਂ ਤਾਂ ਵਿਜੀਨ ਅਗਲੇ ਪਾਸੇ ਕੋਈ ਸ਼ੋਰ ਸ਼ਰਕੜ ਆਇਆ ਜਿਸ ਦਾ ਕਿ ਸਾਰੀਆਂ ਕੰਦਾਂ ਦੇ ਕੋ ਸਾਰੀਆਂ ਨਹੀਂ ਹੈ ਉਹ ਸਾਰਾ ਕਿਸੇ ਹੋਈ ਹੈ ਅਗਰ ਜੀ ਉਹ ਉੱਥੇ ਸੜ ਰਿਹਾ ਉਹਦਾ ਗੱਲ ਹੈ ਪਾ ਜੀ ਇਹ ਬੰਦਾ ਕੋਟ ਟੋੜ ਬੰਦਾ ਤੇ ਦੁਆਬਾ ਦੇ ਸਾਹਮਣੇ ਬੰਦਾ ਕਰਦਾ ਬੰਦਾ ਇਹ ਭਾਡੇ ਡਰਪਲੇਟ ਫੋਨ ਸ਼ੌਪ ਕਰਦੇ ਕਿੰਨਾ ਤੱਕ ਸਾਰ ਹੋ ਗਏ ਇੱਥੇ ਵੀ ਜੀ ਐਸਟੀਮੇਟ ਕਰਾਂਗੇ ਇੱਥੇ ਇਹ ਲੋ ਦੇਖੋ ਕੀ ਬੰਦਾ ਕਰ ਰਿਹਾ ਹੈ ਫਾਇਰੋਗਨ ਦੇ ਮੌਕੇ ਕੋਈ ਜੀ ਅਗਰ ਜੀ ਆ ਗਈ ਸੀ ਕਾਫੀ ਆ ਗਈ ਸੀ ਫਿਰ ਵੀ ਟਾਈਮ ਲੱਗ ਗਿਆ ਬੜਾ ਬਚਦਾ ਫਿਕਰ ਜੀ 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 ਨਾ ਕਿੱਥੋਂ ਹੈ ਮੇਰਾ ਕਹਾ ਜਸਪੁਰਾ ਸਰਫਾਇਰ ਉੱਪਰ ਇਹ ਜਹਾਜ ਫਾਇਰ ਜਬਾ ਕਮਲ ਤੋਂ ਤੇ 4 ਵਜੇ 40 ਮਿੰਟ ਤੇ ਅਗ ਲੱਗੀ ਸੀ ਇਹ ਕਿੱਥੇ ਲੱਗੀ ਇਹ ਸਰ ਲੱਗੀ ਜਿਆ ਦੋਆਬਾ ਦੇ ਸਾਹਮਣੇ ਪਰ ਨੇਚਰ ਹੋ ਸਕਦਾ ਜੀ ਭਾਰਤ ਪ੍ਰੇਜ ਇਤਨੀ ਜੀ ਕਲੀ ਕਗ ਲੱਗੀ ਆਪਕੇ ਸਰ ਬਹੁਤ ਜਿਆਦਾ ਸੀ ਤਿੰਨੇ ਮੰਦਰਾਂ ਸੀ ਨਾਲ ਦੇ ਪਾਸੇ ਤੇ ਪਿਛਲੇ ਪਾਸੇ ਲੱਗੀ ਸਕੇ ਥੋੜੀ ਜੀ ਓਬੀ ਕੰਟਰੋਲ ਹੋ ਗਈ ਨਾਜ਼ੀ ਦੁਕਾਨ ਸੀ ਇਹਦੇ ਅਸੀਂ ਥੋੜੇ ਸੜੇ ਇੱਕ ਤੋਂ ਇਹਨਾਂ ਨੇ ਬਤਾਉਗਾ ਜੀ ਪਰ ਇਹ ਦੁਕਾਨ ਦੀ ਜੀ ਸਾਰੀ ਸਭ ਇਹ ਕਿੰਨੇ ਦਾ ਨੁਕਸਾਨ ਹੋਇਆ ਨੁਕਸਾਨ ਤੇ ਸਭ ਬਾਅਦ ਚ ਅਸਚਮਤ ਲੱਗੂਗਾ ਜੀ ਗੱਡੀਆਂ ਤੇ ਸਾਰਾ ਲੱਗੇ ਲੱਗੇ ਸਾਰਾ ਤੋਂ ਗਰਦਾਸ ਤੋਂ ਮੰਗਾਈ ਆ ਤਰਨਤਾਰ ਤੋਂ ਮੰਗਾਈ ਆ ਜਨਰੇਲੇ ਤੋਂ ਮੰਗਾਈ ਆ ਫਿਰ ਦੋ ਅਜਨਾਲੇ ਤੋਂ ਮੰਗਾਈ ਆ ਅਮਰਤਸਰ ਦੀਆਂ ਸਾਰੀਆਂ ਗੱਡੀਆਂ ਲੱਗੀਆਂ ਜੀ ਸੇਵਾ ਸੁਸਾਇਟੀ ਦੇ ਜੀ ਯਾਦ ਗੱਡੀਆਂ ਲੱਗ ਪੁੱਟ ਗਈ ਟੋਟਲ 50 ਕ ਗੱਡੀਆਂ ਪੈ ਗਈਆਂ ਜੀ ਪਾਣੀ ਆ ਭਰ ਭਰ ਕੇ ਬਿਲਕੁਲ ਕੰਟਰੋਲ ਅੱਗੇ ਠੀਕ ਪਾ ਲਿਆ ਠੀਕ ਇਹ ਤਾਂ ਸਾਰੇ ਮਾਲਕੀ ਬਾਤ ਚ ਦੱਸਣਗੇ ਜੀ ਬਾਲਕਾਂ ਦੇ ਕਹਿਣ ਤੇ 44 ਘੜੀ ਆਈ 44 ਘੜੀ